ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ, ਠੀਕ ਠਾਕ, ਵਧੀਆ? ਘਰ ਪਰਿਵਾਰ ਵਧੀਆ ਜੀ ਆਪਣਾ? ਲਾਈਵ ਦੇ ਵਿੱਚ ਵੱਧ ਤੋਂ ਵੱਧ ਆਓ ਜੀ, ਲਾਈਕ ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ ਸਾਡਾ ਜੀ। ਲਾਈਕ ਕਮੈਂਟ ਕਰੋ ਜੀ, ਚੈਨਲ ਸਬਸਕ੍ਰਾਈਬ ਕਰੋ ਸਾਡਾ। ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ, ਠੀਕ ਠਾਕ, ਵਧੀਆ ਹੋ ਜੀ? ਲਾਈਵ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ Mahey family vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ, ਠੀਕ ਠਾਕ ਹੋ? ਘਰ ਪਰਿਵਾਰ ਵਧੀਆ ਜੀ ਆਪਣਾ? ਲਾਈਵ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ, ਠੀਕ ਠਾਕ ਹੋ? ਵਧੀਆ ਹੋ ਜੀ? ਘਰ ਪਰਿਵਾਰ ਵਧੀਆ ਜੀ ਆਪਣਾ? ਲਾਈਵ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਚੱਲਦੀ ਵੀਡੀਓ ਨੂੰ ਲਾਈਕ ਕਮੈਂਟ ਕਰ ਲਓ, ਚੈਨਲ ਸਬਸਕ੍ਰਾਈਬ ਕਰ ਲਓ। ਤੇ ਸੁਤੰਤਰਤਾ ਦਿਵਸ ਦੀਆਂ 15 ਅਗਸਤ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਕਿਉਂਕਿ ਸਾਰੇ ਦੇਸ਼ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਉਸ ਦਿਨ ਆਪਣਾ ਦੇਸ਼ ਆਜ਼ਾਦ ਹੋਇਆ ਸੀ ਤੇ ਮਤਲਬ ਇੰਨੀਆਂ ਕੁਰਬਾਨੀਆਂ ਕੀਤੀਆਂ ਮਾਵਾਂ ਦੇ ਪੁੱਤਾਂ ਨੇ, ਭੈਣਾਂ ਦੇ ਵੀਰਾਂ ਨੇ, ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਦੇਸ਼ ਨੂੰ ਆਜ਼ਾਦ ਕਰਵਾਇਆ। ਸੋ ਉਹਨਾਂ ਦਾ ਆਪਾਂ ਦੇਣ ਸਾਰੇ ਕਦੀ ਵੀ ਜਿੰਨੇ ਮਰਜ਼ੀ ਜਨਮ ਲੈ ਲਈਏ, ਉਹਨਾਂ ਦਾ ਆਪਾਂ ਦੇਣ ਨਹੀਂ ਦੇ ਸਕਦੇ, ਜਿਹਨੇ ਇੰਨੀਆਂ ਇੰਨੀਆਂ ਕੁਰਬਾਨੀਆਂ ਕਰਕੇ ਸਾਨੂੰ ਆਜ਼ਾਦ ਕਰਵਾਇਆ ਜੀ। ਤੇ ਉਹਨਾਂ ਦਾ ਲੱਖ ਲੱਖ ਸ਼ੁਕਰੀਆ ਜੀ। ਹੋਰ ਸੁਣਾਓ ਜੀ, ਕਿਵੇਂ, ਠੀਕ ਠਾਕ, ਵਧੀਆ ਹੋ? ਘਰ ਪਰਿਵਾਰ ਵਧੀਆ ਜੀ ਆਪਣਾ? ਜਿੰਨੇ ਵੀ ਲਾਈਵ ਦੇ ਵਿੱਚ ਆਏ ਜੀ, ਪਹਿਲਾਂ ਲਾਈਕ ਕਰ ਦਿਓ ਜੀ। ਜਿੰਨੇ ਵੀ ਲਾਈਵ ਦੇ ਵਿੱਚ ਪਹਿਲਾਂ ਆਏ, ਲਾਈਕ ਕਰੋ ਜੀ ਵੀਡੀਓ ਨੂੰ ਤੇ ਆਪਣਾ ਕਮੈਂਟ ਲੈ ਕੇ ਦੱਸੋ ਆਪਾਂ ਕਿਹੜੀ ਜਗ੍ਹਾ ਤੇ ਵੀਡੀਓ ਦੇਖਦੇ ਹੋ। ਤੇ ਜਿਹਨਾਂ ਸਾਡੇ ਬਲੌਗ ਦੇਖੇ ਆ, ਉਹ ਵੀ ਦੱਸੋ ਸਾਨੂੰ, ਜਾਂ ਨਹੀਂ ਦੇਖੇ ਆ, ਦੇਖੋ, ਸਾਨੂੰ ਕਮੈਂਟ ਕਰੋ, ਤੁਹਾਨੂੰ ਸਾਡੇ ਬਲੌਗ ਕਿੱਦਾਂ ਲੱਗੇ, ਸ਼ੋਰਟ ਕਿੱਦਾਂ ਲੱਗਦੇ ਆ। ਤੇ ਸਾਰੇ ਜਣੇ ਸਾਡੀ ਸਪੋਰਟ ਕਰਿਆ ਕਰੋ ਜੀ। ਲਾਈਵ ਦੇ ਵਿੱਚ ਵੱਧ ਤੋਂ ਵੱਧ ਜੁੜੋ ਜੀ, ਲਾਈਕ ਕਮੈਂਟ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰੋ ਜੀ ਸਾਡਾ, Mahey family vlog. ਹੋਰ ਕਿਵੇਂ, ਠੀਕ ਠਾਕ ਹੋ? ਘਰ ਪਰਿਵਾਰ ਵਧੀਆ ਜੀ ਸਾਰਿਆਂ ਦਾ? ਹੋਰ ਸੁਣਾਓ ਜੀ, ਕੀ ਕਰਦੇ ਹੋ ਜੀ ਤੁਸੀਂ? ਤੇ ਕਿਹੜੀ ਜਗ੍ਹਾ ਸਾਡੀ ਵੀਡੀਓ ਦੇਖਦੇ ਹੋ, ਕਿਹੜੇ ਪਿੰਡ ਤੋਂ? ਨਾਂ ਲੈ ਕੇ ਜਾਣ ਜ਼ਰੂਰ ਭੇਜੋ ਜੀ। ਸਾਰੇ ਜਣੇ ਵੀਡੀਓ ਨੂੰ ਲਾਈਕ ਕਮੈਂਟ ਕਰੋ ਜੀ, ਚੈਨਲ ਸਬਸਕ੍ਰਾਈਬ ਕਰੋ ਸਾਡਾ ਜੀ, Mahey family vlog. Live ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਤੁਸੀਂ ਲਾਈਵ ਦੇ ਵਿੱਚ ਆਉਂਦੇ ਹੋ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਲਾਈਵ ਦੇ ਵਿੱਚ, ਸੋ ਤੁਹਾਡਾ ਦਿਲੋਂ ਧੰਨਵਾਦ ਹੈ ਜੀ। ਸਾਰੇ ਜਣੇ ਲਾਈਕ ਕਮੈਂਟ ਕਰ ਦਿਆ ਕਰੋ ਜੀ ਤੇ ਚੈਨਲ ਸਾਡਾ ਸਬਸਕ੍ਰਾਈਬ ਕਰ ਲਓ ਜੀ, Mahey family vlog. ਸਾਡੀ ਪੂਰੀ ਪੂਰੀ ਸਪੋਰਟ ਕਰੋ ਜੀ। ਤੇ ਜਿਹਨਾਂ ਸਾਡੇ ਬਲੌਗ ਵਧੀਆ ਲੱਗਦੇ, ਨਹੀਂ ਵਧੀਆ ਲੱਗਦੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਲਾਈਵ ਦੇ ਵਿੱਚ ਵੱਧ ਤੋਂ ਵੱਧ ਆਓ ਜੀ, ਲਾਈਕ ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ ਜੀ, Mahey family vlog.
ਲਾਈਕ ਕਮੈਂਟ ਜ਼ਰੂਰ ਕਰ ਲਿਆ ਕਰੋ ਸਾਰੇ ਜਣੇ ਜੀ। ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਸਾਡਾ ਜੀ, ਮਹੀ ਫੈਮਿਲੀ ਵਲੌਗ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ? ਘਰ ਪਰਿਵਾਰ ਵਧੀਆ ਜੀ? ਸਤਿ ਸ਼੍ਰੀ ਅਕਾਲ ਜੀ, ਲਾਈਵ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਮਹੀ ਫੈਮਿਲੀ ਵਲੌਗ ਦੇ ਵਿੱਚ। ਹੋਰ ਕਿਵੇਂ ਠੀਕ ਠਾਕ ਹੋ? ਘਰ ਪਰਿਵਾਰ ਵਧੀਆ ਜੀ? ਲਾਈਵ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਚੱਲਦੀ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਕਮੈਂਟ ਲਿਖ ਕੇ ਜ਼ਰੂਰ ਭੇਜੋ। ਮੇਰੀ ਸਿਹਤ ਜ਼ਿਆਦਾ ਖਰਾਬ ਹੋ ਗਈ ਸੀ, ਇਸ ਕਰਕੇ ਮੇਰੇ ਤੋਂ ਵਲੌਗ ਨਹੀਂ ਬਣੇ ਹੈਗੇ ਤੇ ਲਾਈਵ ਵੀ ਨਹੀਂ ਆ ਹੋਇਆ। ਤੇ ਹੁਣ ਆਪਾਂ ਡੇਲੀ ਆਪਾਂ ਲਾਈਵ ਆਇਆ ਕਰਾਂਗੇ ਤੇ ਵਲੌਗ ਵੀ ਬਣਾਇਆ ਕਰਾਂਗੇ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਠੀਕ ਠਾਕ ਵਧੀਆ ਹੋ ਜੀ? ਘਰ ਪਰਿਵਾਰ ਠੀਕ ਠਾਕ ਹੈ ਜੀ? ਚੱਲਦੀ ਵੀਡੀਓ ਨੂੰ ਲਾਈਕ ਕਮੈਂਟ ਕਰ ਦਿਓ ਜੀ, ਚੈਨਲ ਸਬਸਕ੍ਰਾਈਬ ਕਰ ਲਓ ਸਾਡਾ ਮਹੀ ਫੈਮਿਲੀ ਵਲੌਗ। ਹੋਰ ਕਿਵੇਂ ਠੀਕ ਠਾਕ ਹੋ? ਤੁਹਾਨੂੰ ਸਾਡੇ ਵਲੌਗ ਕਿੱਦਾਂ ਲੱਗਦੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਲਾਈਵ ਦੇ ਵਿੱਚ ਵੱਧ ਤੋਂ ਵੱਧ ਆਓ ਜੀ, ਲਾਈਕ ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ ਜੀ। ਹੋਰ ਕਿਵੇਂ ਠੀਕ ਠਾਕ ਵਧੀਆ ਹੋ?
ਲਾਈਵ ਦੇ ਵਿੱਚ ਵੱਧ ਤੋਂ ਵੱਧ ਜੁੜੋ ਜੀ, ਲਾਈਕ ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ ਜੀ, Mahey family vlog. ਕਿਵੇਂ, ਠੀਕ ਠਾਕ ਹੋ? ਵਧੀਆ ਹੋ ਜੀ?